ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਇਹ ਵੀਰੇ ਕਿਹੜੇ ਪਿੰਡੋਂ ਆਏ ਤੇ ਕੀ ਨਾਮ ਆ ਆਪਣਾ ਪਹਿਲਾਂ?
ਅਸੀਂ ਪਿੰਡ ਪੱਤੋ ਹੀਰਾ ਸਿੰਘ ਜੀ।
ਹਾਂਜੀ।
ਕੁਲਵੀਰ ਸਿੰਘ ਸੋਨੀ ਮੇਰਾ ਨਾਮ ਆ ਜੀ।
ਠੀਕ ਹੈ ਵੀਰੇ।
ਤੁਹਾਡਾ ਬਹੁਤ ਧੰਨਵਾਦ ਇੱਥੇ ਆਉਣ ਤੇ।
Thank you ਵੀਰੇ, thank you, Thank you ਜੀ ਵੀਰੇ, thank you, ਧੰਨਵਾਦ ਵੀਰੇ।
channel ਤੁਹਾਡੇ।
ਤੇ ਵੀਰੇ ਇਹ ਬਹੁਤ ਸੋਹਣਾ ਨੁਕਰਾ ਘੋੜਾ ਆ, ਐਟੀਟਿਊਡ ਵਗੈਰਾ ਬਹੁਤ ਵਧੀਆ ਖੜੇ ਦਾ ਵੀ ਦਿਖਾਉਂਦਾ ਆ।
ਹਾਂਜੀ ਹਾਂਜੀ।
ਇਹ ਕੀ ਨਾਮ ਹੈ ਘੋੜੇ ਦਾ ਪਹਿਲਾਂ ਤਾਂ ਇਹ ਦੱਸਿਓ।
ਇਹ ਘੋੜੇ ਦਾ ਨਾਮ ਜੀ ਜਬਰਜੰਗ ਪੱਤੋ ਹੈ ਜੀ।
ਠੀਕ ਹੈ ਜੀ।
ਤੇ ਮੇਲੀ ਵਾਲੇ ਘੋੜੇ ਦੇ ਨਾਮ ਨਾਲ ਜ਼ਿਆਦਾ ਵਾਕਫੀਅਤ ਆ ਇਸ ਘੋੜੇ ਦੀ।
ਅੱਛਾ ਜੀ। ਠੀਕ ਹੈ ਜੀ।
ਇਹ ਪਿੰਡ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਵੀਰੇ। ਤੇ ਕਿਹਦਾ ਬੱਚਾ ਵੀਰੇ ਇਹ?
ਇਹ ਸਮੁੰਦਰ ਦਾ ਬੱਚਾ ਜੀ।
ਡਾਇਰੈਕਟ ਸਮੁੰਦਰ ਦਾ ਬੱਚਾ।
ਹਾਂਜੀ, ਡਾਇਰੈਕਟ ਸਮੁੰਦਰ ਦਾ ਬੱਚਾ।
ਤੇ ਇਹਦੀ ਮਾਂ ਜਿਹੜੀ ਸੀ ਤੁਹਾਡੇ ਕੋਲ ਹੀ ਸੀ?
ਹਾਂਜੀ, ਮਾਂ ਸਾਡੇ ਕੋਲ ਸੀ।
ਅੱਛਾ।
ਸਾਰੇ ਸਾਡੇ ਘਰ ਘਰ ਦਾ ਜੰਪਲ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਸਹੀ ਹੈ। ਤੇ ਮਾਂ ਵੀ ਘਰੇ ਰੱਖੀ ਸੀਗੀ? ਤੇ ਮਤਲਬ ਜਦੋਂ ਪਾਲਿਆ ਉਦੋਂ ਤੋਂ ਹੀ ਆਪਣੇ ਕੋਲ ਹੀ ਆ ਸਮਝ ਲਓ।
ਹਾਂਜੀ, ਮਾਂ ਵੀ ਘਰੇ ਸੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਕੀ ਹਾਈਟ ਹੁਈਟ ਹੋ ਗਈ?
ਇਹਦੀ 68 ਇੰਚ ਹਾਈਟ ਹੈ ਜੀ, ਪੱਟੀ ਵਾਲੀ 68 ਇੰਚ ਹਾਈਟ ਹੈ।
ਠੀਕ ਹੈ ਜੀ। ਤੇ ਏਜ?
ਹਾਂਜੀ ਹਾਂਜੀ। ਇਹ ਜਿਹਦੀ 6 ਸਾਲ ਆ ਜੀ। ਇਹਦੇ ਬੱਚੇ ਬਹੁਤ ਚੰਗੇ ਬੱਚੇ ਆਏ ਆ, ਕੰਪੀਟੀਸ਼ਨ ਵਾਲੇ ਬੱਚੇ ਆਏ ਆ, ਸਪੌਟਲੈਸ ਬੱਚੇ ਆਏ ਆ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
30 30 ਮਹੀਨਿਆਂ ਦੀਆਂ ਬੱਚੀਆਂ ਇਹਦੀਆਂ ਜੀ, 64 64 65 65 ਇੰਚ ਕੱਦ ਕਰ ਚੁੱਕੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
30 ਮਹੀਨਿਆਂ ਦੀ ਹੈ ਜੀ।
ਹਾਂਜੀ, 30 ਮਹੀਨਿਆਂ ਦੀਆਂ।
ਠੀਕ ਹੈ ਵੀਰੇ। ਤੇ ਰਿਜ਼ਲਟ ਵੀ ਆਪਣੇ ਕੋਲ ਵੀ ਆਏ ਘਰੇ?
ਰਿਜ਼ਲਟ ਹਾਂਜੀ ਆਪਣੇ ਕੋਲ ਹੈਗੇ ਆ ਜੀ, ਆਪਣੇ ਪਿੰਡ ਵੀ ਆ, ਆਪਣੇ ਕੋਲ ਵੀ ਆ, ਆਪਣੇ ਏਰੀਏ 'ਚ ਵੀ ਆ।
ਠੀਕ, ਸਹੀ। ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿੰਨੀਆਂ ਕੁ ਘੋੜੀਆਂ ਮੇਟ ਹੋ ਗਈਆਂ ਹੁਣ ਤੱਕ ਇਹਦੇ ਕੋਲ?
ਇਹ ਤੋਂ ਜੀ 200 ਘੋੜੀ ਮੇਟ ਹੋ ਗਈ।
ਹੁਣ ਤੱਕ?
ਹਾਂਜੀ ਹਾਂਜੀ।
ਕਿਆ ਬਾਤ ਹੈ ਵੀਰੇ, ਬਹੁਤ ਸੋਹਣਾ। ਤੇ ਕੀ ਫੀਸ ਫੂਸ ਕੀ ਰੱਖੀ ਹੋਈ ਹੈ?
ਫੀਸ 25,000।
25,000।
ਹਾਂਜੀ
ਠੀਕ ਹੈ ਵੀਰੇ। ਤੇ ਬਾਕੀ ਜੋ ਖਰਚਾ ਪਾਣੀ ਅਗਲੇ ਦਾ ਨਾ, ਬਾਕੀ ਆਪਣਾ ਤਾਂ ਬਸ ਫੀਸ ਦਾ।
ਹਾਂਜੀ ਹਾਂਜੀ ਹਾਂਜੀ। ਡਾਕਟਰੀ ਦੀ ਆਪਣੇ ਕੋਲ ਸਹੂਲਤ ਹੈ ਜੀ ਖਾਸ।
ਅੱਛਾ ਜੀ।
ਡਾਕਟਰ ਆਪਣੇ ਜਾਣੀ ਕਿ ਡਾਕਟਰੀ ਦੀ ਖਾਸ ਸਹੂਲਤ ਆ, ਰੱਖ ਰਖਾਵ ਦੀ ਸਾਰੀ ਸਹੂਲਤ ਆ ਜੀ, ਖਾਨੇ ਬਣੇ ਹੋਏ ਆ ਜੀ।
ਠੀਕ ਹੈ, ਬਿਲਕੁਲ, ਜਾਣੀ ਕਿ ਕਿਸੇ ਤਰ੍ਹਾਂ ਦੀ ਘੋੜੀ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ ਆਊ।
ਤੇ ਕੀ ਭਾਨੇ ਪੂਨੇ ਕੀ ਹੈ ਖਾਣ ਖੂਣ ਨੂੰ ਵੀਰੇ ਨੂੰ ਕੀ ਦਿੰਦੇ ਆ ਖਾਣਾ?
ਖਾਣ ਨੂੰ ਜੀ ਅਸੀਂ ਤਾਂ ਦੇਸੀ ਖਾਣਾ ਹੀ ਪਾਉਣੇ ਆ ਜੀ, ਛੋਲੇ, ਜੌਂ, ਜਮੀ,
ਅੱਛਾ। ਹੂੰ।
ਬਸ ਜੀ ਇਹ।
ਇਹੋ ਜਿਹੀਆਂ ਚੀਜ਼ਾਂ ਖੁਰਾਕਾਂ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਵੀਰੇ ਜਦੋਂ ਇਹ ਵਛੇਰਾ ਲਿਆ ਰੱਖਿਆ ਸੀ ਉਦੋਂ ਹੀ ਤੁਸੀਂ ਸੋਚਿਆ ਸੀ ਵੀ ਇਹ ਸਾਹਨ ਬਣਾਉਣਾ, ਜਾਂ ਫਿਰ ਹੌਲੀ ਹੌਲੀ ਜਦੋਂ ਇਹਦਾ ਬਣਦਾ ਗਿਆ ਫਿਰ ਮਨ ਬਣਿਆ ਇਹਦਾ?
ਹਾਂਜੀ। ਨਹੀਂ ਨਹੀਂ, ਉਹਦੀ ਬਣਿਆ ਸੀਗਾ ਜੀ। ਸਾਡੇ ਬਹੁਤ ਹੀ ਮਸ਼ਹੂਰ ਡਾਕਟਰ ਆ ਘੋੜੀਆਂ ਦੀ ਲਾਈਨ ਤੋਂ, ਡਾਕਟਰ ਸੁਖਦੇਵ ਸਿੰਘ ਚੰਦਬਾਜਾ।
ਅੱਛਾ ਜੀ।
ਜਦੋਂ ਘੋੜੀ ਚੈੱਕ ਕਰਨ ਆਏ ਸੀ ਸਿਲੇ 'ਚ, ਉਦੋਂ ਹੀ ਉਹਨਾਂ ਨੇ ਕਹਿਤਾ ਸੀ ਵੀ ਇਹ ਵਛੇਰਾ ਵੇਚਣਾ ਨਹੀਂ, ਇਹ ਚੰਗਾ ਸਾਹਣ ਬਣੂਗਾ।
ਹੂੰ। ਅੱਛਾ ਜੀ।
ਉਹਨਾਂ ਦੀ ਦੇਣ ਆ ਜੀ, ਉਹਨਾਂ ਦੀ ਬਦੌਲਤ ਅਸੀਂ ਉਦੋਂ ਤੋਂ ਹੀ ਇਹਦਾ ਰੱਖ ਰਖਾਵ ਸ਼ੁਰੂ ਕਰਤਾ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਮਤਲਬ ਉਹਨਾਂ ਨੇ ਤੁਹਾਨੂੰ ਇਹ ਤੇ ਕਹਿ ਤਾ ਕਿ ਬਸ਼ੇਰਾ।
ਉਹਨਾਂ ਨੇ ਹਾਂਜੀ ਗਾਈਡ ਕੀਤਾ ਵੀ ਬਹੁਤ ਚੰਗਾ ਘੋੜਾ ਬਣੂਗਾ ਜੀ।
ਬਿਲਕੁਲ, ਨਹੀਂ ਘੋੜਾ ਬਣਿਆ ਵੀ ਬਹੁਤ ਸੋਹਣਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਗੁਲਾਬੀਪਨ ਵੀ ਬਹੁਤ ਆਉਂਦਾ, ਮਾੜਾ ਜਿਹਾ ਘੁੰਮਦੇ ਸਾਰ ਧੁੱਪ ਦੇ ਵਿੱਚ ਜਦੇ ਗੁਲਾਬੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰੇ
ਬਾਕੀ ਇਹਦਾ ਲਾਣਾ ਬਹੁਤ ਚੰਗਾ ਜੀ, ਸਮੁੰਦਰ ਦਾ ਬੱਚਾ ਜੀ। ਇਹਦੀ ਮਾਂ ਅਬੋਹਰ ਲਾਈਨ ਦੀ ਹੈ ਜੀ। ਬਹੁਤ ਚੰਗੇ ਖਲਨੇ ਚੋਂ ਹੈ ਜੀ।
ਸਮੁੰਦਰ ਨੇ ਤਾਂ ਉਦੇ ਬਹੁਤ ਵਧੀਆ ਵਧੀਆ ਬੱਚੇ ਦੇ ਦਿੱਤੇ।
ਹਾਂਜੀ ਹਾਂਜੀ, ਬੱਚੇ ਵੀ ਬਹੁਤ ਸੋਹਣੇ ਪ੍ਰੋਡਿਊਸ ਕਰ ਰਿਹਾ ਜੀ।
ਠੀਕ ਹੈ ਵੀਰੇ।
ਹਾਂਜੀ
ਤੇ ਬਾਕੀ ਵੀਰੇ ਚਿੱਟਾ ਹੋਣ ਕਰਕੇ ਥੋੜਾ ਰੱਖ ਰਖਾਵ ਤਾਂ ਇਹਨਾਂ ਦਾ ਵੱਖਰਾ ਕਰਨਾ ਪੈਂਦਾ।
ਹਾਂਜੀ, ਉਹ ਤਾਂ ਵੱਖਰਾ ਹੀ ਹੈ ਜੀ, ਉਹ ਤਾਂ ਜ਼ਿਆਦਾ ਸੰਭਾਲ ਚਿੱਟੇ ਦੀ ਕਰਨੀ ਪੈਂਦੀ ਹੈ।
ਕਰਨੀ, ਚਿੱਟਾ ਤੇ ਕਾਲਾ ਤਾਂ ਜ਼ਿਆਦਾ ਸੰਭਾਲਣੇ ਪੈਂਦੇ ਆ।
ਹਾਂਜੀ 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 ਹਾਂਜੀ।
ਸਹੀ ਹੈ ਵੀਰੇ। ਤੇ ਵੀ ਇੱਕ ਕੰਟੈਕਟ ਨੰਬਰ ਆਪਣਾ ਕੀ ਹੈ ਜੀ?
ਕੰਟੈਕਟ ਨੰਬਰ ਜੀ 6239625095, 9464078314।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਤੇ ਮਿੱਤਰੋ, ਇਹ ਸੀਗਾ ਮਤਲਬ ਬਾਈ ਦਾ ਘੋੜਾ ਨੁਕਰਾ। ਤੇ ਜੇ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਲੈਣੀ ਹੋਈ ਜਾਂ ਘੋੜੀ ਭਰਵਾਣੀ ਹੋਈ ਤਾਂ ਬਾਈ ਉਹਨਾਂ ਨੂੰ ਕਾਲ ਕਰ ਸਕਦੇ ਆ। ਠੀਕ ਹੈ ਜੀ। ਤੇ ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Thank.